ਦੱਸ ਦੇਣਾ ਵੀ ਸਾਰੇ ਵੀਰਾਂ ਨੂੰ ਇਹੀ ਹੈ ਵੀ ਹੁਣ ਸਾਡੀ ਕਈਆਂ ਨਾਲ ਹੈ ਨਹੀਂ, ਸਾਰੇ ਲੋਕਾਂ ਨੂੰ ਪਤਾ।
ਹਾਂਜੀ।
ਸਾਡੇ ਭਲਾ ਐਂਡ ਤੇ ਕਬੂਤਰ ਫਿਰਦੇ ਰਹਿਣ, ਅਸੀਂ ਜਿਵੇਂ ਆਪਾਂ ਬੈਠੇ ਦੋਨੇ ਐਂ ਖੜੇ ਹੁੰਦੇ ਆ ਦੋਨੇ ਉਹਨਾਂ ਨਾਲ, ਬਾਜੀ ਨਹੀਂ ਹੁੰਦੀ ਵੱਖਰੀ ਗੱਲ।
ਉਹ ਵੱਖਰੀ ਗੱਲ ਆ।
ਠੀਕ ਹੈ ਜੀ। ਆਪਾਂ ਕਈ ਲੋਕ ਹੁੰਦੇ ਆ ਹਾਰ ਗਏ ਆ, ਅਗਲੇ ਜਿੱਤ ਗਏ ਬੜਕ ਆ। ਮੈਂ ਇਹ ਗੱਲ ਕਹਿਣਾ ਭਰਾਵਾ ਮੈਂ ਹਾਰ ਗਿਆ, ਮੇਰੇ ਮੂਹਰੇ ਨੱਚ ਲਾ, ਮੈਨੂੰ ਕੀ ਆ।
ਹਾਂ।
ਅਗਲਾ ਜਿੱਤਿਆ ਨੱਚੂ ਆ ਬਈ, ਬੜਕ ਵੀ ਮਾਰੂ ਤਾਂ ਉਹੀ ਬੜਕ ਜਿਹੜਾ ਜਿੱਤੂ, ਥਾਪੀ ਵੀ ਉਹੀ ਮਾਰੂ, ਤੇ ਉਹ ਤੇ ਗੁੱਸੇ ਵਾਲੀ ਤਾਂ ਗੱਲ ਹੀ ਨਹੀਂ।
ਬਿਲਕੁਲ ਬਿਲਕੁਲ। ਜਿੱਤੂ।
ਜਿੱਦੇ ਆਪਾਂ ਅਗਲੇ ਤੋਂ ਜਿੱਤਦੇ ਆ, ਆਪਾਂ ਬੜਕ ਮਾਰ ਦੋ, ਇਹਦੇ 'ਚ ਕੀ ਆ।
ਆਪਾਂ ਮਾਰ ਦੋ।
ਤੇ ਇਹ ਗੱਲਾਂ ਮੰਨ ਲਓ ਹੋਣੀਆਂ ਨਹੀਂ ਚਾਹੀਦੀਆਂ।
ਜਾਣੀ ਇਹ ਗੱਲਾਂ ਮਨ 'ਚ ਨਹੀਂ ਲਿਆਉਣੀਆਂ ਚਾਹੀਦੀਆਂ।
ਦੇਖੋ ਜੀ, ਹਾਰ ਜਿੱਤ ਦੇਖੋ, ਹਾਰ ਦੀ ਗਮੀ ਹੁੰਦੀ ਆ ਤੇ ਜਿੱਤ ਦੀ ਖੁਸ਼ੀ ਹੁੰਦੀ ਆ।
ਬਿਲਕੁਲ।
ਜਿੱਤ ਵਾਲੇ ਨੇ ਤਾਂ ਖੁਸ਼ੀ ਮਨਾਉਣੀ ਆ, ਹਾਰ ਵਾਲੇ ਆ, ਮੈਂ ਜਦੋਂ ਵੀ ਹਾਰ ਜਾਂ ਆਪਾਂ ਕਬੂਤਰ ਫੜੀਦਾ ਆਪਦੇ ਘਰੇ।
ਹਾਰ ਵਾਲੇ ਨੂੰ ਜਾਣੀ ਆਪਣੀ ਹਾਰ ਤੋਂ ਕੁਝ ਸਿੱਖਣਾ ਚਾਹੀਦਾ।
ਸਿੱਖਣਾ ਚਾਹੀਦਾ। ਬਸ ਇਹੀ ਨੋਟ ਕਰੋ ਵੀ ਮੈਂ ਅੱਜ ਹਾਰ ਗਿਆ, ਮੈਂ ਇਹਨੂੰ ਅਗਲੇ ਵਾਰੀ ਕਿਵੇਂ ਜਿੱਤਾਂ ਜਾਂ ਮੇਰਾ ਕਬੂਤਰ ਕਿਉਂ ਹਾਰ ਗਿਆ ਅੱਜ, ਆਹ ਚੀਜ਼ ਦੇਖੋ, ਹਨਾ ਜੀ।
ਕਿਵੇਂ ਜਿੱਤਾਂ। ਬਿਲਕੁਲ।